ਦੇਖੋ ਅੱਜ ਤਾਂ ਮੁਹੱਬਤ ਦਾ ਪੈਗਾਮ ਹੀ ਸਾਰੇ ਪਾਸੇ ਤੁਰਨਾ ਚਾਹੀਦਾ ਹੈ ਜਿਹੜਾ ਇਹ ਅੱਜ ਦਾ ਦਿਹਾੜਾ ਹੈਗਾ ਇਹ ਮੁਹੱਬਤ ਦਾ ਪੈਗਾਮ ਮੁਹੱਬਤ ਦਾ ਤਿਉਹਾਰ ਹੈ ਚਾਰੇ ਪਾਸੇ ਰਲ ਮਿਲ ਕੇ ਹਰ ਮਜ਼ਹਬ ਹਰ ਮਿਲਤ ਦੇ ਹਰ ਵਿਅਕਤੀ ਨੂੰ ਇਹਨੂੰ ਮਨਾਉਣਾ ਚਾਹੀਦਾ ਹੈਗਾ ਮੁਸਲਮਾਨ ਵੀ ਇਹਨੂੰ ਬਹੁਤ ਪਿਆਰ ਨਾਲ ਬਣਾਉਂਦੇ ਹੈਗੇ ਅੱਜ ਦਾ ਦਿਨ ਮਠਾਈਆਂ ਖਾਣ ਦਾ ਸੇਵੀਆਂ ਖਾਣ ਦਾ ਤੇ ਆਪਸ ਵਿੱਚ ਮੁਹੱਬਤ ਵੰਡਣ ਦਾ ਠੀਕ ਹੈ ਅੱਛਾ ਮਹਾਰਾਜ ਜੀ ਸੋ ਅੱਜ ਅੱਜ ਫਰੇਮ ਹਾਂ ਹਾਂ ਠੀਕ ਹੈ ਜੀ ਅੱਜ ਰਮਜ਼ਾਨ ਦਾ ਮਹੀਨਾ ਖਤਮ ਹੋਣ ਤੇ Eid ul Fitr ਦਾ ਪਵਿੱਤਰ ਦਿਨ ਹੈ ਖੁਸ਼ੀ ਦਾ ਦਿਨ ਹੈ ਆਪਸੀ ਪਾਈਚਾਰੇ ਦਾ ਦਿਨ ਹੈ ਮਠਿਆਈਆਂ ਵੰਡਣ ਦਾ ਦਿਨ ਹੈ ਗਰੀਬ ਦੀ ਮਦਦ ਕਰਨ ਦਾ ਦਿਨ ਹੈ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿਨਾ ਅੱਜ ਸਾਰੇ ਭਾਈਚਾਰੇ ਦੇ ਵਿੱਚ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਈਦਗਾ ਦੇ ਵਿੱਚ ਨਮਾਜ਼ ਪੜੀ ਗਈ ਹੈ ਮੈਂ ਇਹਨੂੰ ਮੈਂ ਇਹੀ ਕਾਮਨਾ ਕਰਦਾ ਖੁਦਾ ਦੇ ਅੱਗੇ ਕਿ ਖੁਦਾ ਅੱਲਾਹ ਤਾਲਾ ਸਭ ਦੇ ਜੋ ਵੀ ਅੱਜ ਉਹਨਾਂ ਨੇ ਮੰਗਾ ਮੰਨੀਆਂ ਜੋ ਵੀ ਅਰਦਾਸ ਕੀਤੀ ਹੈ ਉਹ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੋਣ ਧੰਨਵਾਦ